ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਦੁਪਹਿਰ ਕੇ ਵੱਜ ਗਏ ਬਾਰਾਂ ਤੇ ਧੁੰਦ ਦੇਖ ਲਓ, ਅੱਜ ਫੇਰ ਬਹੁਤ ਜ਼ਿਆਦਾ ਪੈ ਗਈ, ਸਵੇਰ ਵੀ ਤੇ ਤੱਕ ਨਹੀਂ ਉਤਰੀ। ਤੇ ਕੱਲ੍ਹ ਮੌਸਮ ਥੋੜ੍ਹਾ ਜਿਹਾ ਠੀਕ ਸੀ ਤੇ ਧੁੱਪ ਵੀ ਨਿਕਲ ਗਈ ਸੀ ਤੇ ਰੇਹ ਰੂ ਆਪਾਂ ਪਾ ਤਾ ਸੀ ਕੱਲ੍ਹ, ਪਰ ਅੱਜ ਮੌਸਮ ਫੇਰ ਖਰਾਬ ਹੋ ਗਿਆ ਕਿਉਂਕਿ ਬਹੁਤ ਜ਼ਿਆਦਾ ਧੁੰਦ ਹੋ ਰਹੀ ਆ। ਤੇ ਬਾਰਾਂ ਵੱਜ ਗਏ ਤੇ ਹੁਣ ਤੱਕ ਦੇਖ ਲਓ ਇੰਨੀ ਜ਼ਿਆਦਾ ਧੁੰਦ ਪੈ ਰਹੀ ਆ। ਤੇ ਠੰਡ ਵੀ ਥੋੜ੍ਹੀ ਥੋੜ੍ਹੀ ਹੈਗੀ ਆ ਅੱਜ, ਮਤਲਬ ਇੰਨੀ ਨਹੀਂ ਹੈਗੀ, ਹਵਾ ਬੰਦ ਆ ਤੇ ਧੁੰਦ ਜ਼ਿਆਦਾ ਪੈ ਰਹੀ ਆ। ਠੰਡ ਦਾ ਥੋੜ੍ਹਾ ਜਿਹਾ ਫਰਕ ਆ ਤੇ ਕਿਉਂਕਿ ਕੱਲ੍ਹ ਧੁੱਪ ਨਿਕਲ ਗਈ ਇਸ ਕਰਕੇ। ਤੇ ਧੁੰਦ ਚੈੱਕ ਕਰੋ ਇੱਧਰ, ਆਹ ਦੇਖੋ ਬਾਈ ਧੁੰਦ। ਤੇ ਅੱਜ ਆਪਾਂ ਆਏ ਆ ਵੀ ਬਰਸੀਨ ਲੈਣ ਕ੍ਰਿਸ਼ਨ ਨਾਲ। ਕ੍ਰਿਸ਼ਨ ਵੀਰ ਜੀ, ਪਛਾਣੋ ਇਸ ਬੰਦੇ ਨੂੰ।
ਫੋਟੋ ਹੀ ਨਾ ਰਹੀ, ਮੈਂ ਉਹ ਚੱਕ ਲਿਆ ਯਾਰ।
ਕ੍ਰਿਸ਼ਨ ਕਹਿ ਰਿਹਾ ਬਈ ਮੇਰੀ ਫੋਟੋ ਨਹੀਂ ਆ ਰਹੀ, ਯੋ ਤੇਰੀ ਫੋਟੋ ਆ ਰਹੀ ਹੈ ਦੇਖ। ਜੋ ਕ੍ਰਿਸ਼ਨ ਆ ਬਾਈ ਆਪਣਾ, ਤੇ ਅੱਜ ਇਸਕੀ ਬਰਸੀਨ ਵੱਢਣ ਆਏ ਆ।
ਮੈਂ ਉਹ ਚੱਕ ਲਿਆ, ਤੂੰ
ਤੇ ਪਹਿਲਾਂ ਇਸਕੀ ਵੱਢਾਂਗੇ, ਫਿਰ ਆਪਣੀ ਵੱਢਾਂਗੇ। ਤੇ ਕਿਉਂਕਿ ਮੌਸਮ ਤੋਂ ਬਾਈ ਇਸ ਤਰ੍ਹਾਂ ਹੀ ਰਹੇਗਾ ਅੱਜ ਜੇ ਦੇਖਿਆ ਜਾਵੇ, ਕਿਉਂਕਿ ਧੁੰਦ ਜ਼ਿਆਦਾ, ਧੁੱਪ ਨਿਕਲੀ ਨਹੀਂ। ਤੇ ਮੌਸਮ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ। ਦੇਖੋ ਵੀਰੋ, ਦੂਰ ਦੂਰ ਤੱਕ ਧੁੰਦ ਤੇ ਮੀਂਹ ਵਾਲਾ ਪਾਣੀ ਦੇਖੋ ਬਈ ਹੁਣ ਤੱਕ ਖੜ੍ਹਾ ਕਣਕਾਂ ਵਾ। ਤੇ ਕਣਕਾਂ ਦਾ ਹਾਲ ਵੀ ਦੇਖ ਲਓ ਤੁਸੀਂ, ਕਿੰਨੀ ਜ਼ਿਆਦਾ ਖਰਾਬ ਹੋ ਰਹੀਆਂ ਤੇ ਪੀਲੀਆਂ ਵੀ ਹੋ ਗਈਆਂ। ਤੇ ਇੱਧਰ ਦੇਖੋ ਬਈ ਖਾਲੀਆਂ ਪੱਟੀਆਂ ਤੀ ਜ਼ਿਆਦਾ ਪਾਣੀ ਕੱਢਣ ਵਾਸਤੇ। ਕ੍ਰਿਸ਼ਨ ਕੇ ਬੋਰਵਾ ਖੜ੍ਹੇ ਆ ਇਸ ਟਾਈਮ ਆਪਾਂ, ਤੇ ਬਰਸੀਨ ਵੱਢਾਂਗੇ। ਤੇ ਕ੍ਰਿਸ਼ਨ ਬੱਗਾ ਉਹ ਸਾਹਮਣੇ ਪਤਾ ਨਹੀਂ ਕੀ ਚੱਕਣ ਗਿਆ। ਤੇ ਉਹ ਬੋਰ ਆ ਵੀ ਕ੍ਰਿਸ਼ਨ ਦਾ ਕੋਠਾ। ਤੇ ਮੌਸਮ ਦੇਖੋ ਬਈ ਅੱਜ ਦਾ ਧੁੰਦ। ਕੱਲ੍ਹ ਥੋੜ੍ਹੀ ਧੁੰਦ ਤਾਂ ਕੱਲ੍ਹ ਵੀ ਪਈ ਸੀ ਬਹੁਤ ਜ਼ਿਆਦਾ, ਪਰ ਧੁੱਪ ਨਿਕਲ ਗਈ ਸੀ, ਗਿਆਰਾਂ ਬਾਰਾਂ ਵਜੇ ਧੁੱਪ ਨਿਕਲ ਗਈ ਸੀ ਕੱਲ੍ਹ। ਤੇ ਅੱਜ ਆ ਜਿਹੜੀ ਬਾਰਾਂ ਵੱਜ ਗਏ ਤੇ ਹੁਣ ਤੱਕ ਮਤਲਬ ਧੁੱਪ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਠੰਡ ਦਾ ਥੋੜ੍ਹਾ ਫਰਕ ਆ, ਕਿਉਂਕਿ ਜਿਹੜੀ ਕੱਲ੍ਹ ਧੁੱਪ ਪੈ ਗਈ ਸੀ ਉਸਕੇ ਕਾਰਨ ਤੇ ਠੰਡ ਅੱਜ ਘੱਟ ਆ ਤੇ ਧੁੰਦ ਜ਼ਿਆਦਾ ਪੈ ਰਹੀ ਆ। ਤੇ ਥੋੜ੍ਹਾ ਥੋੜ੍ਹਾ ਮਤਲਬ ਮੌਸਮ ਚੇਂਜ ਜਿਹਾ ਹੋ ਰਿਹਾ, ਮਤਲਬ ਚਾਨਣਾ ਜਿਹਾ ਹੋ ਰਿਹਾ, ਜਿਵੇਂ ਧੁੱਪ ਨਿਕਲਣ ਕੇ ਚਾਂਸ ਹੈਗੇ ਆ, ਪਰ ਨਿਕਲੇ ਹੀ ਕਦ ਨੂੰ ਇਹ ਹਾਲੇ ਕੋਈ ਪਤਾ ਨਹੀਂ। ਤੇ ਬਾਕੀ ਆਪਾਂ ਪਹਿਲਾਂ ਵੱਢਦੇ ਹਾਂ ਬਰਸੀਨ ਵੀਰੋ, ਤੇ ਫਿਰ ਆਪਣੇ ਨਾਲ ਹੀ ਜੰਗਲ ਕੇ ਕੋਲ ਜਿਹੜਾ ਆਪਣਾ ਖੇਤ ਆ ਤੇ ਉਸਾਂ ਪਾਣੀ ਦੇਖ ਆਵਾਂਗੇ। ਕੱਲ੍ਹ ਆਪਾਂ ਨੇ ਸਲਫਰ ਪਾਈ ਤੀ ਰੇਹ ਕੇ ਵਿੱਚ ਰਲਾ ਕਾ, ਤੇ ਪਾਣੀ ਬਹੁਤ ਜ਼ਿਆਦਾ ਖੜ੍ਹਿਆ ਸੀ ਤੇ ਇਸ ਕਰਕੇ ਤੇ ਉੱਧਰ ਵੀ ਚਲਾਂਗੇ। ਪਹਿਲਾਂ ਆਪਾਂ ਕ੍ਰਿਸ਼ਨ ਕੀ ਵੱਢਦੀ ਹੈ ਬਰਸੀਨ, ਤੇ ਫਿਰ ਆਪਾਂ ਉੱਧਰ ਜਾ ਕੇ ਗੇੜਾ ਮਾਰ ਕੇ ਤੇ ਫਿਰ ਆਪਣੀ ਵੱਢਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਚਲੋ ਫਿਰ ਚੱਲਦੇ ਹਾਂ। ਲੈ ਵੀਰੋ, ਵੱਢ ਲਈ ਕ੍ਰਿਸ਼ਨ ਕੀ ਬਰਸੀਨ। ਕ੍ਰਿਸ਼ਨ ਦੇਖੋ ਬਈ ਲੋਅਰ ਬਦਲ ਰਿਹਾ, ਦੋ ਪੰਡਾਂ ਵੱਢ ਲਈਆਂ ਤੇ ਵੱਢਾਂਗੇ ਆਪਣੀ। ਤੇ ਮੌਸਮ ਥੋੜ੍ਹਾ ਥੋੜ੍ਹਾ ਨਿਖਰਿਆ ਤੇ ਸੂਰਜ ਮੈਨੂੰ ਲੱਗਦਾ ਆਏਗਾ ਇੱਧਰ ਤੋਂ, ਕਿਉਂਕਿ ਸਾਫ਼ ਜਿਹਾ ਹੋ ਗਿਆ ਮੌਸਮ।
ਐ ਵੀਰੋ ਵੱਢ ਲਈ ਹੁਣ ਬਰਸੀਨ ਕ੍ਰਿਸ਼ਨ ਕੀ ਤੇ ਵੱਢਾਂਗੇ ਆਪਣੀ। ਤੇ ਮੌਸਮ ਵੀਰੋ ਥੋੜ੍ਹਾ ਥੋੜ੍ਹਾ ਖੁੱਲਿਆ ਤੇ ਬਹੁਤ ਜ਼ਿਆਦਾ ਮਤਲਬ ਧੁੰਦ ਸੀ ਤੇ ਹੁਣ ਥੋੜ੍ਹੀ ਥੋੜ੍ਹੀ ਘਟਣ ਲੱਗੀ, ਕਿਉਂਕਿ ਪਿੱਛੇ ਤੋਂ ਸੂਰਜ ਥੋੜ੍ਹਾ ਮੈਨੂੰ ਲੱਗਦਾ ਨਿਕਲੇਗਾ, ਕਿਉਂਕਿ ਮੌਸਮ ਹੋ ਗਿਆ ਸਾਫ਼। ਤੇ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਤੁਹਾਨੂੰ ਅੱਜ ਵੀਰੋ, ਰਾਤ ਸੂਰ ਬਹੁਤ ਆਏ ਹੋਏ ਆ ਕਣਕ ਦੇ ਵਿੱਚ ਦੀ, ਤੇ ਉਹ ਦਿਖਾਵਾਂਗੇ ਤੁਹਾਨੂੰ। ਤੇ ਕਣਕ ਬਹੁਤ ਮਿੱਧਰ ਗਈ ਆ ਤੇ ਸੂਰਾਂ ਨੇ, ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਕ੍ਰਿਸ਼ਨ ਕੀ ਜਿਹੜੀ ਬਾਰੇ ਬਰਸੀਨ ਵੱਢ ਲਈ ਤੇ ਸੂਰ ਆਪਣੇ ਖੇਤ ਨੂੰ ਬਈ ਬਹੁਤ ਗਾਹ ਮਚਾ ਗਏ ਆ ਰਾਤ, ਤੇ ਜੰਗਲ ਕਣੀ ਤੇ ਆਏ ਤੇ ਤੇ ਦੁਰਦ ਕਣੀ ਨੂੰ ਜਾ ਕੇ ਮੈਨੂੰ ਲੱਗਦਾ ਫੇਰੀ ਪਾ ਕੇ ਗਏ ਹੋਏ ਆ। ਤੇ ਦਿਖਾਉਂਦੇ ਆ ਪਹਿਲਾਂ ਤੁਹਾਨੂੰ। ਤੇ ਬਈ ਉਹ ਜੰਗਲ ਆ ਦੇਖੋ, ਤੇ ਸੂਰ ਆਏ ਪਏ ਆ ਇਸ ਏਰੀਏ ਮਾ ਨੂੰ ਤੇ ਸੜਕ ਪਾਰ ਕਰਕੇ ਇੱਧਰ ਨੂੰ ਗਏ ਹੋਏ ਆ। ਤੁਹਾਨੂੰ ਉਹ ਅੱਗੇ ਤੋਂ ਜਾ ਕੇ ਦਿਖਾਵਾਂਗੇ ਸੂਰ, ਤੇ ਬਹੁਤ ਗਾਹ ਮਚਾਉਂਦੇ ਆ ਵੀ ਰਾਤ ਨੂੰ ਆ ਕੇ। ਤੁਹਾਨੂੰ ਮੈਂ ਕੱਲ੍ਹ ਦੇ ਵਲੋਗ 'ਚ ਦਿਖਾਇਆ ਸੀ ਕੀ ਹਾਲ ਕਰਕੇ ਤੇ ਆਪਣੇ ਬੀੜ ਵਾਲੇ ਜੰਗਲ ਦੇ ਖੇਤ ਦਾ, ਤੇ ਉੱਥੇ ਆਪਾਂ ਅੱਜ ਜਾ ਨਹੀਂ ਸਕੇ ਕਿਉਂਕਿ ਥੋੜ੍ਹਾ ਜਿਹਾ ਕੰਮ ਪੈ ਗਿਆ, ਤੇ ਬਾਅਦ ਆ ਬਾਅਦ 'ਚ ਦਿਖਾਵਾਂਗੇ ਤੁਹਾਨੂੰ। ਤੇ ਪਹਿਲਾਂ ਇੱਧਰ ਤੋਂ ਦਿਖਾਉਂਦੇ ਹਾਂ ਤੁਹਾਨੂੰ ਸੂਰਾਂ ਨੇ ਕੀ ਹਾਲ ਕੀਤਾ ਹੋਇਆ। ਦੇਖੋ ਵੀਰੋ ਜੀ ਕਣਕ ਦਾ ਕੀ ਹਾਲ ਹੋ ਗਿਆ ਤੇ ਪੀਲੀ ਹੋ ਗਈ ਬਿਲਕੁਲ ਮੀਂਹ ਕੇ ਪਾਣੀ ਕਾਰਨ, ਤੇ ਪਾਣੀ ਹੁਣ ਤੱਕ ਖੜ੍ਹਾ ਮੀਂਹ ਦਾ। ਕ੍ਰਿਸ਼ਨ ਬਾਈ ਜੀ ਬਰਸੀਨ ਵੱਢ ਲਈ, ਕੱਪੜੇ ਚੇਂਜ ਕਰਕੇ ਵੀ ਬਰਸੀਨ ਵੱਡਾ ਆਇਓ, ਲੋਰਾਂ ਲੂਰਾਂ ਵੀ ਲਿਪੜ ਨਾ ਜਾ। ਫੰਟੈਸਟਿਕ। ਤਾਂ ਵੀਰੋ ਸੂਰ ਦੇਖੋ ਇੱਧਰ ਨੂੰ ਆਏ ਹੋਏ ਆ, ਤੇ ਆਹ ਦੇਖੋ ਉਰੇ ਕਿੱਧਰ ਨੂੰ ਗਏ ਹੋਏ ਆ ਕ੍ਰਿਸ਼ਨ, ਕਿੱਧਰ ਨੂੰ? ਯੋ ਦੇ ਦੇਖੋ ਬਈ ਉਰੇ ਨੂੰ ਬੜਕਾ ਤੇ ਉਹ ਦੇਖੋ ਕੀ ਗਾਹ ਮਚਾ ਕੇ ਗਏ ਆ।
ਲੋਰੇ ਵੱਡੇ ਆ।
ਤੇ ਕਣਕ ਮਾ ਇੱਧਰ ਦੇਖੋ ਕੀ ਹਾਲ ਕਰ ਰੱਖਿਆ, ਤੇ ਪੈੜਾਂ ਦੇਖ ਲਓ ਬਈ। ਆਹ ਦੇਖੋ ਬਈ ਰਾਤ ਕੇ ਸੂਰ ਆਏ ਹੋਏ ਆ ਤੇ ਪੂਰੀ ਕਬੱਡੀ ਖੇਡ ਕੇ ਜਾਵਾਂ ਖੇਤਾਂ ਮਾ ਉਹ। ਆਹ ਦੇਖੋ ਕ੍ਰਿਸ਼ਨ ਕਿੱਧਰ ਨੂੰ ਆਏ ਵੇ ਆ?
ਇੱਧਰ ਇੱਧਰ ਬੜੇ ਵੇ ਥੋੜਾ।
ਆਹ ਦੇਖੋ ਬਈ ਇੱਧਰ ਨੂੰ ਬੜਕਾ ਤੇ ਇੱਧਰ ਵੀ ਗਾਹ ਮਚਾ ਰਿਹਾ ਦੇਖੋ ਕਣਕ ਮਾ। ਆਹ ਦੇਖੋ ਲਵਾ ਲਵਾ ਕੇ ਹਾਲ ਪਿਆ, ਉਹ ਏਰੀਏ ਮਾ ਗਏ ਪਏ ਆ, ਦੁੜਦ ਦੇ ਘੁੰਮ ਕੇ ਆਏ ਆ ਕ੍ਰਿਸ਼ਨ। ਸਕੀਮੀ ਆ ਸੂਰ ਵੀ ਭੈਣ ਚੋ।
ਹਾਂ, ਕਿਵੇਂ ਜਿੱਧਰ ਜਾਣਾ ਉੱਧਰੋਂ ਆਉਂਦੇ ਨਹੀਂ ਬੈਂਚ।
ਜਿੱਧਰ ਨੂੰ ਜਾਹਾਂ ਬਈ ਉਹਨਾਂ ਦਾ ਰਸਤਾ, ਜਿੱਧਰ ਨੂੰ ਜਾਣ ਦਾ ਰਸਤਾ ਪਰ ਉੱਧਰ ਨੂੰ ਆਉਂਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੋਆ ਵੀ ਮਾਰਾ ਸ਼ਿਕਾਰ ਵੀ ਹੋ ਸਕਾ, ਤੇ ਇਸ ਕਰਕੇ ਉਹ ਰਸਤਾ ਆਪਣਾ ਚੇਂਜ ਕਰਕੇ ਆਵਾਂ ਤੇ ਬਹੁਤ ਦੂਰ ਦੂਰ ਤੱਕ ਜਗ੍ਹਾ ਵਾਂ। ਤੇ ਵਾਪਸ ਬਈ ਹਨੇਰਾ ਕਹਿਣਾ ਦਿਨ ਚੜ੍ਹਨੇ ਦੇ ਪਹਿਲਾਂ ਆਪਣੇ ਜੰਗਲ ਮਾ ਮੁੜ ਜਾ। ਉਹਨਾਂ ਨੇ
ਪੰਜ ਪੰਜ ਵਜੇ ਮੁੜ ਜਾ, ਪੰਜ ਪੰਜ ਸਾਢੇ ਪੰਜ।
ਸਹੀ ਪੰਜ ਚਾਰ ਵਜੇ ਉਹ ਆਪਣੇ ਮਤਲਬ ਬੀੜ ਮਾ ਦੁਬਾਰਾ ਵਗ ਜਾ ਤੇ ਕਣਕਾਂ ਮਾ ਖੇਡਗਾ ਕਬੱਡੀ ਕਬੁੱਡੀ ਪੂਰੀ ਨਾਸ ਕਰਕੇ ਕਣਕਾਂ ਵਗ ਜਾ ਉਹ। ਹਾਂਜੀ ਵੀਰੋ, ਤੇ ਬਰਸੀਨ ਵੱਢ ਲਈ ਤੇ ਹੁਣ ਚੱਲਦੇ ਆ ਵੀਰੋ ਘਰ ਨੂੰ। ਤੇ ਧੁੱਪ ਵੀ ਨਿਕਲ ਗਈ ਵਧੀਆ, ਸੂਰਜ ਨਿਕਲਿਆ ਤੇ ਥੋੜ੍ਹਾ ਥੋੜ੍ਹਾ ਆਇਆ, ਤੇ ਬਰਸੀਨ ਵੱਢ ਲਈ ਤੇ ਚੱਲਦੇ ਆ ਹੁਣ ਘਰ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੇ ਵੀਰੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।